ਮਧੂਮੱਖੀਆਂ ਦੇ ਦਿਲਚਸਪ ਕੰਮਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਕੰਮ ਹੈ ਫੁੱਲਾਂ 'ਚੋਂ ਰਸ ਇਕੱਠਾ ਕਰਨਾ। ਜਦੋਂ ਮੱਖੀ ਕਿਸੇ ਫੁੱਲ ਤੇ ਬੈਠਦੀ ਹੈ ਤਾਂ ਇਹ ਆਪਣੀ ਲੰਮੀ ਜੀਭ ਪ੍ਰੋਬੋਸਿਸ ਨਾਲ ਫੁੱਲਾਂ 'ਚੋਂ ਮਿੱਠਾ ਰਸ ਨੈਕਟਰ ਖਿੱਚਦੀ ਹੈ। ਇਹ ਰਸ ਇੱਕ ਸਪੈਸ਼ਲ ਥੈਲੀ, ਜਿਸ ਨੂੰ ਹਨੀ ਸਟਮਕ ਕਿਹਾ ਜਾਂਦਾ ਹੈ, ਵਿੱਚ ਇਕੱਠਾ ਹੁੰਦਾ ਹੈ। ਫੁੱਲਾਂ ਤੋਂ ਰਸ ਇਕੱਠਾ ਕਰਨ ਤੋਂ ਬਾਅਦ ਮੱਖੀਆਂ ਆਪਣੇ ਛੱਤੇ 'ਚ ਵਾਪਸ ਆਉਂਦੀਆਂ ਹਨ। ਉੱਥੇ ਇਹ ਰਸ ਨੂੰ ਹੋਰ ਮੱਖੀਆਂ ਨੂੰ ਦਿੰਦੀਆਂ ਹਨ, ਜੋ ਆਪਣੇ ਮੂੰਹ ਵਿੱਚ ਰੱਖ ਕੇ ਇਸ ਨੂੰ ਸਪੈਸ਼ਲ ਐਂਜ਼ਾਈਮ ਨਾਲ ਮਿਸ਼ਰਤ ਕਰਦੀਆਂ ਹਨ। ਇਸ ਐਂਜ਼ਾਈਮ ਨਾਲ ਉਹ ਰਸ ਵਿੱਚੋਂ ਲੋੜ ਮੁਤਾਬਕ ਪਾਣੀ ਹਟਾਉਂਦੀਆਂ ਹਨ ਅਤੇ ਇਸ ਨੂੰ ਸ਼ਹਿਦ ਵਿੱਚ ਬਦਲਣ ਲੱਗਦੀਆਂ ਹਨ। ਜਦ ਸ਼ਹਿਦ ਤਿਆਰ ਹੋ ਜਾਂਦਾ ਹੈ, ਮੱਖੀਆਂ ਇਸ ਨੂੰ ਛੱਤੇ ਦੇ ਛੋਟੇ-ਛੋਟੇ ਘਰਾਂ 'ਚ ਭਰ ਦਿੰਦੀਆਂ ਹਨ, ਤਾਂ ਮੱਖੀਆਂ ਇਸ ਨੂੰ ਇੱਕ ਮੋਮ ਦੀ ਪਰਤ ਨਾਲ ਢੱਕ ਦਿੰਦੀਆਂ ਹਨ। ਇਹ ਮੋਮ ਨਾਲ ਬਣੇ ਹੁੰਦੇ ਹਨ, ਜੋ ਇਹਨਾਂ ਨੂੰ ਮਜ਼ਬੂਤ ਅਤੇ ਲੀਕ ਪ੍ਰੂਫ ਬਣਾਉਂਦੇ ਹਨ। ਇਸ ਨਾਲ ਸ਼ਹਿਦ ਹਫ਼ਤਿਆਂ, ਮਹੀਨਿਆਂ ਜਾਂ ਸਾਲਾਂ ਤੱਕ ਫਰੈਸ਼ ਰਹਿ ਸਕਦਾ ਹੈ। ਫਿਰ ਮੱਖੀ ਪਾਲਣ ਵਾਲੇ ਇਹ ਸ਼ਹਿਦ ਛੱਤੇ ਚੋਂ ਕੱਢਦੇ ਹਨ, ਇਸ ਨੂੰ ਛਾਣਦੇ ਹਨ ਅਤੇ ਬਾਕੀ ਲੋਕਾਂ ਤੱਕ ਪਹੁੰਚਾਉਂਦੇ ਹਨ। ਸ਼ਹਿਦ ਇੱਕ ਅਜਿਹਾ ਭੋਜਨ ਹੈ ਜੋ ਹਜ਼ਾਰਾਂ ਸਾਲਾਂ ਤੱਕ ਖਰਾਬ ਨਹੀਂ ਹੁੰਦਾ।